ਬਠਿੰਡਾ ਵਿਖੇ ਵੀ ਤੜਕਸਾਰ ਪੰਜਾਬ ਪੁਲਿਸ ਵੱਲੋਂ ਵੱਡਾ ਐਕਸ਼ਨ ਲੈਂਦੇ ਹੋਏ ਧੋਬੀਆਣਾ ਬਸਤੀ ਵਿਖੇ ਛਾਪੇਮਾਰੀ ਕੀਤੀ ਗਈ ਹੈ, ਕਿਉਂਕਿ ਇਸ ਏਰੀਏ ਦੇ ਵਿੱਚ ਵੀ ਨਸ਼ਾ ਵੇਚਣ ਦਾ ਵਪਾਰ ਵੱਡੇ ਪੱਧਰ ਦੇ ਉੱਤੇ ਕੀਤਾ ਜਾਂਦਾ ਹੈ। ਉੱਥੇ ਐਸਐਸਪੀ ਬਠਿੰਡਾ ਅਤੇ ਹੋਰ ਅਧਿਕਾਰੀਆਂ ਵੱਲੋਂ ਤੜਕਸਾਰ ਹੀ ਛਾਪੇਮਾਰੀ ਕਰਨ ਦੀਆਂ ਤਸਵੀਰਾਂ ਨੇ ਜਿਹੜੀਆਂ ਬਠਿੰਡਾ ਤੋਂ ਵੀ ਸਾਹਮਣੇ ਆਈਆਂ ਨੇ। ਇਸ ਮੌਕੇ ਜਾਣਕਾਰੀ ਦਿੰਦਿਆਂ ਐਸਐਸਪੀ ਹਰਮਨਵੀਰ ਸਿੰਘ ਗਿੱਲ ਦਾ ਕਹਿਣਾ ਹੈ ਕਿ ਬਠਿੰਡਾ ਦੇ ਧੋਬੀਆਣਾ ਵਿਖੇ ਛਾਪੇਮਾਰੀ ਕੀਤੀ ਗਈ ਹੈ ਤਾਂ ਜੋ ਨਸ਼ੇ ਦੇ ਉੱਤੇ ਠੱਲ ਪਾਈ ਜਾ ਸਕੇ। ਨਾਲ ਹੀ ਉਹਨਾਂ ਨੇ ਕਿਹਾ ਕਿ ਬਠਿੰਡਾ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਨਸ਼ਾ ਵੇਚਣ ਦੀਆਂ ਜਾਣਕਾਰੀਆਂ ਨੇ ਜਿਹੜੀਆਂ ਪੁਲਿਸ ਨੂੰ ਮਿਲ ਰਹੀਆਂ ਸਨ, ਜਿਸ ਦੇ ਸਦਕਾ ਬਠਿੰਡਾ ਦੇ ਧੋਬੀਆਣਾ ਇਲਾਕੇ ਦੇ ਵਿੱਚ ਇਹ ਛਾਪੇਮਾਰੀ ਹੈ ਜਿਹੜੀ ਕੀਤੀ ਗਈ ਹੈ। ਉੱਥੇ ਹੀ ਆਪਰੇਸ਼ਨ ਕਾਸੋ ਦੇ ਤਹਿਤ ਉੱਚ ਅਧਿਕਾਰੀਆਂ ਅਤੇ ਡੀਜੀਪੀ ਗੌਰਵ ਯਾਦਵ ਦੇ ਆਦੇਸ਼ਾਂ ਦੀ ਪਾਲਣਾ ਜਿਹੜੀ ਬਠਿੰਡਾ ਪੁਲਿਸ ਕਰ ਰਹੀ ਹੈ ਤੇ ਅੱਜ ਤੜਕਸਾਰ ਉਹਨਾਂ ਵੱਲੋਂ ਵੱਖ-ਵੱਖ ਥਾਵਾਂ ਤੇ ਸਰਚ ਅਭਿਆਨ ਚਲਾ ਕੇ ਲੋਕਾਂ ਦੇ ਘਰਾਂ ਦੀ ਤਲਾਸ਼ੀ ਵੀ ਲਈ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਅਭਿਆਨ ਹੈ ਜਿਹੜਾ ਸਰਚ ਅਭਿਆਨ ਸਵੇਰੇ 8 ਵਜੇ ਸ਼ੁਰੂ ਹੋਇਆ ਤੇ ਬਾਅਦ ਦੁਪਹਿਰ 2 ਵਜੇ ਤੱਕ ਜਾਰੀ ਰਹੇਗਾ। ਉੱਥੇ ਹੀ ਐਸਐਸਪੀ ਬਠਿੰਡਾ ਦਾ ਕਹਿਣਾ ਹੈ ਕਿ ਸੰਗਤ ਥਾਣੇ ਦੀ ਪੁਲਿਸ ਵੱਲੋਂ ਇਹ ਕਾਸ਼ੋ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਤੇ ਉਹਨਾਂ ਦੇ ਜਿਹੜੇ ਵਹੀਕਲ ਨੇ ਜਾਂ ਕੋਈ ਹੋਰ ਸ਼ੱਕੀ ਵਿਅਕਤੀ ਨੇ ਉਸ ਨੂੰ ਆਪਣੇ ਹਿਰਾਸਤ ਦੇ ਵਿੱਚ ਲਿਆ। ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚੋਂ ਜੇਕਰ ਨਸ਼ਾ ਖਤਮ ਕਰਨਾ ਹੈ ਤਾਂ ਨਸ਼ੇ ਦੇ ਸੁਦਾਗਰਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਭੇਜਣਾ ਪਊਗਾ।
ਸਰ, ਕਿੰਨੇ ਵਜੇ ਸਟਾਰਟ ਹੋਇਆ ਸਰ ਸਰਚ ਆਪਰੇਸ਼ਨ ਸਰ?
ਜ਼ਿਲ੍ਹੇ ਦੇ ਵੱਖ-ਵੱਖ ਥਾਵਾਂ ਤੇ ਅੱਜ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ। ਇਹਦੇ ਵਿੱਚ ਕਾਰਡਨ ਐਂਡ ਸਰਚ ਕੀਤਾ ਜਾ ਰਿਹਾ ਬਠਿੰਡਾ ਪੁਲਿਸ ਵੱਲੋਂ। ਇੱਥੇ ਧੋਬੀਆਣਾ ਬਸਤੀ 'ਚ ਸ਼ਹਿਰ ਦੇ ਵਿੱਚ ਜਿੱਥੇ ਜਿੱਥੇ ਡਰੱਗਸ ਦੇ ਹੌਟ ਸਪੌਟ ਆ, ਉੱਥੇ ਉੱਥੇ ਜਿਹੜਾ ਹੈਗਾ ਇਹ ਜਿਹੜਾ ਕਾਸੋ ਆਪਰੇਸ਼ਨ ਆ, ਉਹ ਗਜ਼ਟਿਡ ਅਫਸਰਾਂ ਦੀ ਜੇਰ ਨਿਗਰਾਨੀ ਕੀਤਾ ਜਾ ਰਿਹਾ ਔਰ ADGP ਸਾਹਿਬ ਬਠਿੰਡਾ ਰੇਂਜ ਵੀ ਇਸ ਨੂੰ ਪਰਸਨਲੀ ਸੁਪਰਵਾਈਜ਼ ਕਰ ਰਹੇ ਆ। ਮੈਂ ਖੁਦ ਵੀ ਆਪ ਵੀ ਇਹਨੂੰ ਸਾਰਾ ਜਿਹੜਾ ਹੈਗਾ ਵਾ ਆਪਣੀ ਲੀਡਰਸ਼ਿਪ ਥੱਲੇ ਇਹ ਸਾਰੇ ਕਾਸੋ ਆਪਰੇਸ਼ਨ ਜਿਹੜੇ ਉਹ ਕਰਾਏ ਜਾ ਰਹੇ ਆ ਔਰ ਇਹਦੇ ਵਿੱਚ ਜਿੰਨੇ ਵੀ ਹੌਟ ਸਪੌਟਸ ਨੇ, ਜਿੱਥੇ ਜਿੱਥੇ ਡਰੱਗਸ ਜ਼ਿਆਦਾ ਵਿਕਦਾ ਸੀ ਜਾਂ ਜਿੱਥੇ ਜਿੱਥੇ ਵੀ ਡਰੱਗਸ ਰਿਲੇਟਡ, ਚਿੱਟੇ ਰਿਲੇਟਡ ਜਾਂ ਹੋਰ ਡਰੱਗਸ ਰਿਲੇਟਡ ਸ਼ਿਕਾਇਤਾਂ ਸੀਗੀਆਂ, ਉੱਥੇ ਜਿੰਨੇ ਵੀ ਹੈਗੇ ਉਹਨਾਂ ਨੂੰ ਉਹਨਾਂ ਘਰਾਂ ਦੀ ਤਸਦੀਕ ਕਰਕੇ ਔਰ ਉਹਨਾਂ 'ਤੇ ਜਿਹੜਾ ਹੈਗਾ ਇਹ ਮਤਲਬ ਸਰਪ੍ਰਾਈਜ਼ ਚੈਕਿੰਗ ਜਿਹੜੀ ਉਹ ਕੀਤੀ ਜਾ ਰਹੀ ਆ ਤਾਂ ਕਿ ਮੈਕਸਿਮਮ ਰਿਕਵਰੀਜ਼ ਕੀਤੀਆਂ ਜਾ ਸਕਣ। ਹੋਰ ਜਿੰਨੇ ਵੀ ਇਹਨਾਂ ਦੇ ਵਾਹੀਕਲਸ ਨੇ ਉਹਨਾਂ ਨੂੰ ਕਾਊਂਟ ਫੋਰ ਕੀਤਾ ਜਾ ਸਕੇ, ਵੇਖਿਆ ਜਾ ਸਕੇ ਵੀ ਇਹ ਸਾਰੇ ਵਾਹੀਕਲਸ ਜਿਹੜੇ ਹੈਗੇ ਆ ਇਹ ਜਾਇਜ਼ ਆ ਜਾਂ ਨਜਾਇਜ਼ ਨੇ, ਉਹਨਾਂ ਦੀ ਵੀ ਤਸਦੀਕ ਕੀਤੀ ਜਾਊਗੀ। ਔਰ ਇਹ ਆਪਰੇਸ਼ਨ ਸਾਡਾ ਜਿਹੜਾ ਹੈ ਅੱਜ ਉੱਥੇ ਨਰਸਿੰਗ ਕਲੋਨੀ ਥਾਣਾ ਸੰਗਤ 'ਚ ਵੀ ਚੱਲ ਰਿਹਾ ਔਰ ਇਸ ਤੋਂ ਬਾਅਦ ਦੋ ਤਿੰਨ ਹੋਰ ਹੌਟ ਸਪੌਟਸ ਜਿਹੜੇ ਡਿਸਟ੍ਰਿਕਟਸ ਦੇ ਹੈਗੇ ਆ, ਉੱਥੇ ਸਾਰਾ ਦਿਨ ਜਿਹੜਾ ਹੈਗਾ ਇਹ ਕਾਸੋ ਆਪਰੇਸ਼ਨ ਚਲਾਇਆ ਜਾਏਗਾ।
Thank you.
ਸੋ ਇਸ ਖਬਰ ਦੇ ਉੱਤੇ ਹੋਰ ਜਾਣਕਾਰੀ ਹਾਸਲ ਕਰਨ ਦੇ ਲਈ ਮੇਰੇ ਸਹਿਯੋਗੀ ਪਵਨ ਬਾਂਸਲ ਸਾਡੇ ਨਾਲ ਜੁੜ ਚੁੱਕੇ ਨੇ। ਪਵਨ, ਬਠਿੰਡਾ ਦੇ ਵਿੱਚ ਵੀ ਛਾਪੇਮਾਰੀ ਜਿਹੜੀ ਪੁਲਿਸ ਵੱਲੋਂ ਕੀਤੀ ਗਈ ਹੈ ਤੇ ਕੀ ਕੁਝ ਜਾਣਕਾਰੀ ਹੈ?
ਜੀ ਬਿਲਕੁਲ, ਦੇਖੋ ਇਹ ਕੋਈ ਨਵਾਂ ਨਹੀਂ ਹੈ ਜੋ ਪੁਲਿਸ ਛਾਪੇਮਾਰੀ ਕਰਦੀ ਹੈ। ਪਹਿਲਾਂ ਵੀ ਪੁਲਿਸ ਇਸ ਤਰ੍ਹਾਂ ਦੀ ਛਾਪੇਮਾਰੀ, ਕਾਸਕੋ ਆਪਰੇਸ਼ਨ ਹੋ ਗਿਆ, ਲੀਗਲ 3 ਹੋ ਗਿਆ, ਲੀਗਲ 2 ਹੋ ਗਿਆ, ਆਪਰੇਸ਼ਨ ਚਲਾਉਂਦੀ ਰਹੀ ਹੈ। ਉਸ ਤੋਂ ਵਿੱਚ ਵੱਡੀ ਗੱਲ ਇਹ ਹੈ ਵੀ ਬਰਾਮਦਗੀ ਕੀ ਹੁੰਦੀ ਹੈ। ਪੁਲਿਸ ਨੇ ਕਦੇ ਬਰੀਫ 'ਚ ਨਹੀਂ ਦੱਸਿਆ ਕਿ ਕੀ ਕੁਝ ਬਰਾਮਦ ਹੋ ਰਿਹਾ। ਜੋ ਹੋਟਸਪੋਟ ਏਰੀਏ ਪੁਲਿਸ ਵੱਲੋਂ ਦੱਸੇ ਜਾਂਦੇ ਨੇ, ਉਹ ਹੋਟਸਪੋਟ ਹੋਰ ਏਰੀਏ ਜਿੱਥੇ ਗਰੀਬ ਤਬਕੇ ਦੇ ਲੋਕ ਰਹਿੰਦੇ ਨੇ। ਗਰੀਬ ਤਬਕਿਆਂ ਦੇ ਘਰਾਂ ਦੇ ਵਿੱਚ ਸਵੇਰੇ ਦਾਖਲ ਹੋ ਕੇ ਪੁਲਿਸ ਛਾਪੇਮਾਰੀ ਕਰਦੀ ਹੈ। ਸਵੇਰੇ 4 ਵਜੇ, 5 ਵਜੇ, 6 ਤੋਂ 7 ਵਜੇ ਦੇ ਵਿੱਚ ਸਰਚਿੰਗ ਅਭਿਆਨ ਚਲਾਏ ਜਾਂਦੇ ਨੇ। ਉਹਨਾਂ ਕੋਲੇ ਬਰਾਮਦਗੀ ਕੀ ਹੋ ਰਹੀ ਹੈ, ਸਭ ਤੋਂ ਵੱਡੀ ਗੱਲ ਇਹ ਹੈ। ਇਹ ਵੀ ਖੁਲਾਸਾ ਹੋਣਾ ਚਾਹੀਦਾ ਵੀ ਉਸ ਤੋਂ ਬਰਾਮਦ ਕੀ ਹੋਇਆ। ਲੋਕ ਵੀ ਆਖਿਰ ਨਿਰਾਸ਼ ਹੁੰਦੇ ਨੇ ਕਈ ਵਾਰੀ ਵੀ ਸਾਡੇ ਘਰ ਦੇ ਵਿੱਚ ਇਸ ਤਰ੍ਹਾਂ ਪੁਲਿਸ ਦਾਖਲ ਹੋ ਜਾਂਦੀ ਹੈ, ਸਾਡੇ ਘਰੇ ਛਾਪੇਮਾਰੀ ਕੀਤੀ ਜਾਂਦੀ ਹੈ। ਬਠਿੰਡਾ ਦਾ ਜਨਤਾ ਨਗਰ ਹੋ ਗਿਆ, ਧੋਬਿਆਣਾ ਬਸਤੀ ਹੋ ਗਿਆ, ਹੋਰ ਕੋਈ ਏਰੀਏ ਨੇ ਜਿੱਥੇ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਗਈ ਹੈ। ਲੇਕਿਨ ਇਹਦੇ ਵਿੱਚ ਸਾਹਮਣੇ ਇਹ ਵੀ ਰੱਖਣਾ ਚਾਹੀਦਾ ਵੀ ਕੀ ਕੁਛ ਬਰਾਮਦ ਹੋਇਆ, ਕਿੰਨਾਂ ਨੂੰ ਗ੍ਰਿਫਤਾਰ ਕੀਤਾ, ਕਿੰਨੇ ਲੋਕ ਜੋ ਗਲਤ ਅਨਸਰ ਨੇ, ਗਲਤ ਲੋਕ ਨੇ, ਨਸ਼ਾ ਤਸਕਰੀ ਕਰਦੇ ਨੇ, ਨਸ਼ੇ ਦੇ ਜੋ ਵਪਾਰ ਹੈ ਉਸ ਦੇ ਵਿੱਚ ਸ਼ਾਮਲ ਨੇ, ਉਹਨਾਂ ਨੂੰ ਕਿੰਨਿਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਦੀ ਡਿਟੇਲ ਵੀ ਪੁਲਿਸ ਵੱਲੋਂ ਰੱਖਣੀ ਚਾਹੀਦੀ ਹੈ। ਤੇ ਇਸ ਤੋਂ ਬਾਅਦ ਇਹ ਕੋਈ ਨਵਾਂ ਨਹੀਂ ਹੈ ਵੀ ਪੁਲਿਸ ਛਾਪੇਮਾਰੀ ਕਰਦੀ ਹੈ, ਪੁਲਿਸ ਲਗਾਤਾਰ ਛਾਪੇਮਾਰੀ ਕਰਦੀ ਹੈ। ਤੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪੁਲਿਸ ਵੱਲੋਂ ਕਾਸਕੋ ਆਪਰੇਸ਼ਨ ਚਲਾਏ ਗਏ ਨੇ, ਛਾਪੇਮਾਰੀ ਸਰਚ ਅਭਿਆਨ ਪਹਿਲਾਂ ਵੀ ਪੁਲਿਸ ਵੱਲੋਂ ਕੀਤੀ ਜਾਂਦੀ ਹੈ।
ਪਵਨ, ਆਪਾਂ ਜੇ ਗੱਲ ਕਰੀਏ ਪੁਲਿਸ ਵੱਲੋਂ ਠੀਕ ਹੈ ਛਾਪੇਮਾਰੀ ਕੀਤੀ ਜਾ ਰਹੀ ਹੈ, ਨਸ਼ੇ ਦੇ ਉੱਤੇ ਨਕੇਲ ਕੱਸਣ ਦੇ ਯਤਨ ਕੀਤੇ ਜਾ ਰਹੇ ਨੇ, ਪਰ ਕੀ ਲੱਗਦਾ ਨਹੀਂ ਵੀ ਜਿਵੇਂ ਪੁਲਿਸ ਵੱਲੋਂ ਇੱਕ ਦਿਨ ਪਹਿਲਾਂ ਹੀ ਕਹਿ ਦਿੱਤਾ ਜਾਂਦਾ ਕਿ ਉਹਨਾਂ ਵੱਲੋਂ ਅੱਜ ਆਪਰੇਸ਼ਨ ਹੈ ਜਿਹੜਾ ਚਲਾਇਆ ਜਾਊਗਾ, ਕੀ ਲੱਗਦਾ ਨਹੀਂ ਨਸ਼ਾ ਤਸਕਰ ਨੇ ਜਿਹੜੇ ਸੁਦਾਗਰ ਨੇ ਉਹ ਸਤਰਕ ਹੋ ਜਾਂਦੇ ਨੇ ਵੀ ਅੱਜ ਉਹਨਾਂ ਦੇ ਇਲਾਕੇ ਦੇ ਵਿੱਚ ਇਹ ਛਾਪੇਮਾਰੀ ਹੋਊਗੀ?
ਬਿਲਕੁਲ ਤੁਹਾਡੀ ਗੱਲ ਵਾਜਿਬ ਹੈ, ਕਿਉਂਕਿ ਜਿਵੇਂ ਸਰਚ ਆਪਰੇਸ਼ਨ ਚਲਾਇਆ ਜਾਂਦਾ ਹੈ, ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਜਾਂਦੀ ਹੈ, ਏਰੀਆ ਨੂੰ ਖੰਗਾਲਾ ਜਾਂਦਾ। ਇਸ ਦੇ ਨਾਲ ਹੀ ਜਿਹੜੇ ਰੇਲਵੇ ਸਟੇਸ਼ਨ ਹੋ ਗਏ ਨੇ ਜਾਂ ਬੱਸ ਸਟੈਂਡ ਹੋ ਗਏ ਨੇ, ਉੱਥੇ ਵੀ ਛਾਪੇਮਾਰੀ ਹੁੰਦੀ ਹੈ, ਸਮਾਨ ਚੈਕਿੰਗ ਕੀਤਾ ਜਾਂਦਾ। ਜਦੋਂ ਰੇਲਵੇ ਸਟੇਸ਼ਨ ਜਾਂ ਭੀੜ ਭਾੜੇ ਇਲਾਕੇ ਬੱਸ ਸਟੈਂਡ ਤੇ ਪੁਲਿਸ ਪਹੁੰਚਦੀ ਹੈ, ਜਿਹੜੇ ਨਸ਼ਾ ਤਸਕਰ ਹੁੰਦੇ ਨੇ, ਗਲਤ ਅਨਸਰ ਹੁੰਦੇ ਨੇ, ਉਹ ਪੁਲਿਸ ਦੀਆਂ ਗੱਡੀਆਂ ਨੂੰ ਦੇਖ ਕੇ, ਗੱਡੀਆਂ ਜਦੋਂ ਉੱਥੇ ਪਹੁੰਚਦੀਆਂ ਨੇ, ਜਦੋਂ ਪੁਲਿਸ ਦੇ ਕਾਫਲੇ ਉੱਥੇ ਪਹੁੰਚਦੇ ਨੇ, ਉਹ ਪਹਿਲੇ ਸਤਰਕ ਹੋ ਜਾਂਦੇ ਨੇ, ਭੱਜ ਜਾਂਦੇ ਨੇ। ਜਾਂ ਤਾਂ ਪੁਲਿਸ ਸਿਵਲ ਡਰੈਸ ਦੇ ਵਿੱਚ ਹੋਵੇ ਜਾਂ ਨਾ ਪਛਾਣ ਸਕਣ ਗਲਤ ਅਨਸਰ ਵੀ ਇਹ ਪੁਲਿਸ ਹੈ, ਪੁਲਿਸ ਫੜ ਲਵੇਗੀ ਜਾਂ ਉਸ ਤੋਂ ਕੁਝ ਫੜਿਆ ਜਾ ਸਕਦਾ ਤੇ ਉਹ ਕਾਬੂ ਹੋ ਸਕਦੇ ਨੇ। ਜੇਕਰ ਇਸੇ ਤਰ੍ਹਾਂ ਪੁਲਿਸ ਪਹਿਲਾਂ ਸਾਇਰਨ ਵਜਾਏਗੀ, ਪਹਿਲਾਂ ਅਲਰਟ ਹੋ ਜਾਏਗੀ, ਪਤਾ ਲੱਗ ਜਾਏਗਾ ਲੋਕਾਂ ਨੂੰ ਵੀ ਇੱਥੇ ਪੁਲਿਸ ਹੋਣ ਵਾਲੀ ਹੈ, ਤਾਂ ਉਸ ਤੋਂ ਪਹਿਲਾਂ ਹੀ, ਕਿਉਂਕਿ ਸ਼ਾਤਰ ਹੁੰਦੇ ਨੇ ਜਿਹੜਾ ਗਲਤ ਕੰਮ ਕਰਦੇ ਨੇ, ਜਿਹੜਾ ਗਲਤ ਵਪਾਰ ਕਰਦੇ ਨੇ, ਉਹ ਸ਼ਾਤਰ ਹੁੰਦੇ ਨੇ। ਚੋਰ ਹੋ ਗਏ, ਲੁਟੇਰੇ ਹੋ ਗਏ ਜਾਂ ਜੋ ਨਸ਼ਾ ਤਸਕਰੀ ਦਾ ਕੰਮ ਕਰਦੇ ਨੇ, ਉਹ ਸ਼ਾਤਰ ਪਹਿਲਾਂ ਹੀ ਹੁੰਦੇ ਨੇ, ਮਾਸਟਰ ਮਾਈਂਡ ਹੁੰਦੇ ਨੇ, ਉਹ ਪਹਿਲਾਂ ਹੀ ਭੱਜ ਜਾਂਦੇ ਨੇ ਇਹੋ ਜਿਹੇ ਥਾਵਾਂ ਤੇ, ਤੇ ਪੁਲਿਸ ਦੇ ਹੱਥ ਖਾਲੀ ਰਹਿ ਜਾਂਦੇ। ਕਈ ਥਾਵਾਂ ਤੇ ਪੁਲਿਸ ਵੱਡੀ ਰਿਕਵਰੀ ਵੀ ਕਰਦੀ ਹੈ, ਲੇਕਿਨ ਪੁਲਿਸ ਨੂੰ ਵੀ ਇਹ ਜਿਹੜੇ ਆਪਰੇਸ਼ਨ ਹੈ ਇਹ ਕਿਤੇ ਨਾ ਕਿਤੇ ਅਲਰਟ ਰਹਿ ਕੇ ਜ਼ਿਆਦਾ ਤੋਂ ਜ਼ਿਆਦਾ ਬਿਨਾਂ ਦੱਸੇ ਜਿਹੜੇ ਕਰਨੇ ਚਾਹੀਦੇ ਨੇ, ਤਾਂ ਕਿ ਜਿਹੜੇ ਗਲਤ ਅਨਸਰ ਹੈ ਵੱਧ ਤੋਂ ਵੱਧ ਪੁਲਿਸ ਦੀ ਗ੍ਰਿਫਤ ਹੋਣ ਤੇ ਰਿਕਵਰੀਆਂ ਵੀ ਵੱਧ ਹੋ ਸਕਣ।
ਸੋ ਜਾਣਕਾਰੀ ਦੇਣ ਦੇ ਲਈ ਪਵਨ ਬਾਂਸਲ, ਤੁਹਾਡਾ ਬਹੁਤ ਬਹੁਤ ਧੰਨਵਾਦ।